ਮੇਰਾ ਨਾਮ ਹਰਕੀਰਤ ਕੌਰ ਹੈ ਤੇ ਮੈਂ ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ ਬੀਕਾਮ ਵਿੱਚ ਪੜ੍ਹਦੀ ਹਾਂ। ਸਰ, ਜਿਵੇਂ ਮੇਰਾ ਸਵਾਲ ਹੈ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ।
ਮਤਲਬ ਤੁਸੀਂ ਆਪਣੇ ਹੱਕ ਦੇ ਸਵਾਲ ਪੁੱਛਿਆ ਹੈ। ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ, ਸਟੇਟ ਦਾ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ। ਪਰ ਹਾਂ, ਤੁਹਾਡਾ ਸਵਾਲ ਜਿਹੜਾ ਉਹ ਇਹ ਹੈ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ। ਕਈ ਵਾਰੀ ਬਾਹਰ ਤੁਹਾਨੂੰ ਅਕਲ ਨਹੀਂ ਆ ਸਕਦੀ।
ਸਭ ਤੋਂ ਪਹਿਲਾਂ ਤੇ ਸਰ, ਤੁਹਾਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੇਰਾ ਨਾਮ ਹਰਕੀਰਤ ਕੌਰ ਹੈ ਤੇ ਮੈਂ ਖਾਲਸਾ ਕਾਲਜ ਫਾਰ ਵੂਮਨ ਦੇ ਵਿੱਚ ਬੀਕਾਮ ਵਿੱਚ ਪੜ੍ਹਦੀ ਹਾਂ। ਸਰ, ਜਿਵੇਂ ਮੇਰਾ ਸਵਾਲ ਹੈ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਜ਼ ਅ ਬਿਗ ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੀ ਬਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਬੜੀ ਰਿਸਪੈਕਟ, ਆਦਰ, ਸਤਿਕਾਰ ਮਿਲਦਾ ਹੈ। ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ, ਤੇ ਉਸ ਸਮੇਂ ਤੁਹਾਡੇ ਘਰ ਵਿੱਚ ਬਿਗ ਲੀਡਰ ਕੌਣ ਹੁੰਦਾ ਹੈ?
ਮਤਲਬ ਤੁਸੀਂ ਆਪਣੇ ਹੱਕ ਦੇ ਸਵਾਲ ਪੁੱਛਿਆ ਹੈ। ਵੀ ਮਤਲਬ ਵੈਸੇ ਤਾਂ ਮੈਂ ਪੰਜਾਬ ਦਾ ਹੋਮ ਮਿਨਿਸਟਰ ਹਾਂ, ਪਰ ਸਾਡੇ ਘਰ 'ਚ ਹੋਮ ਮਿਨਿਸਟਰ ਕੌਣ ਹੈ, ਤੁਸੀਂ ਇਹੀ ਪੁੱਛਦੇ ਹੋ ਨਾ?
ਹਾਂਜੀ ਸਰ।
ਮੈਨੂੰ ਪਹਿਲਾਂ ਵੀ ਕਿਸੇ ਨੇ ਪੁੱਛਿਆ ਸੀ, ਕਹਿੰਦੇ ਬਾਹਰ ਤਾਂ ਬੜੀ ਟੌਰ ਹੈ, ਬਾਹਰ ਤਾਂ ਬੜੀ ਬੱਲੇ ਬੱਲੇ ਹੈ, ਇੱਜ਼ਤ ਹੈ, ਜਦੋਂ ਘਰੇ ਜਾਂਦੇ ਹੋ ਇੱਜ਼ਤ 'ਚ ਵਾਧਾ ਘਾਟਾ ਕੋਈ ਮਹਿਸੂਸ ਕਰਦੇ ਹੋ? ਮੈਂ ਕਿਹਾ ਜੀ, ਜਿਵੇਂ ਦੁਨੀਆਦਾਰੀ ਚੱਲਦੀ ਉਵੇਂ ਹੀ ਅਸੀਂ ਹਾਂ। ਆਮ ਘਰਾਂ 'ਚ ਉੱਠੇ ਹੋਏ ਹਾਂ ਜੀ, ਆਮ ਲੋਕਾਂ ਵਾਂਗੂ ਰਹਿੰਦੇ ਹਾਂ, ਆਮ ਜ਼ਿੰਦਗੀ ਹੈ, ਕੋਈ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਪੈਦਾ ਨਹੀਂ ਹੋਏ। ਮਿਹਨਤਾਂ ਕਰਕੇ, ਖੇਤੀਆਂ ਕਰਕੇ, 10ਵੀਂ ਸਾਈਕਲ ਤੇ, ਫਿਰ ਬਾਅਦ 'ਚ ਮੈਂ ਵੀ ਬੀਕਾਮ 'ਚ ਦਾਖਲਾ ਲਿਆ, ਉਹ ਬੱਸ ਦੀ ਛੱਤ ਤੇ, ਕਿਉਂਕਿ ਸਟੂਡੈਂਟਾਂ ਤਾਂ ਚੜ੍ਹਨ ਨਹੀਂ ਦਿੰਦੇ ਅੰਦਰ, ਤਾਂ ਕਹਿੰਦੇ ਨਾ ਛੱਤ ਤੇ ਚਲੋ। ਸੋ ਉਸ ਤੋਂ ਬਾਅਦ ਜ਼ਿੰਮੇਵਾਰੀ ਇਸ ਲੈਵਲ ਦੀ ਆ ਗਈ ਕਿ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ, ਸਟੇਟ ਦਾ ਇੱਕ ਬਹੁਤ ਵੱਡੀ ਤੇ ਸੈਂਟੀਮੈਂਟਲ ਤੇ ਜਜ਼ਬਾਤੀ ਸਟੇਟ ਹੈ ਸਾਡੀ। 3.5 ਕਰੋੜ ਬੰਦਾ, ਉਹਨਾਂ ਦਾ ਕਸਟੋਡੀਅਨ ਬਣਨਾ, ਫਿਰ ਉਹਨਾਂ ਨੂੰ ਹਰੇਕ ਨੂੰ ਖੁਸ਼ ਰੱਖਣਾ ਬੜਾ ਔਖਾ ਕੰਮ ਹੈ। ਪਰ ਉਹ ਕਹਿੰਦੇ ਆ ਨਾ ਕਿ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਜਿਹੜਾ ਕੋਈ ਪ੍ਰਮਾਤਮਾ ਜੇ ਕੋਈ ਅਹੁਦਾ ਦਿੰਦਾ ਤਾਂ ਉਹਨੂੰ ਨਿਭਾਉਣ ਦਾ ਸਮੱਤ ਵਿਧੀ ਵਿਧਾਨ ਵੀ ਦਿੰਦਾ ਨਾਲ। ਐਵੇਂ ਨਹੀਂ ਕਿਸੇ ਤੋਂ ਕੰਮ ਲੈਂਦਾ, ਉਹ ਕਿਸੇ ਦੀ ਡਿਊਟੀ ਲਾਉਂਦਾ। ਆਪ ਤਾਂ ਦੇਖੋ ਰੱਬ ਨੇ ਆਪ ਤਾਂ ਆਉਣਾ ਨਹੀਂ, ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਹੋਈ ਕੋਈ ਕੰਮ ਕਰਾਉਂਦਾ। ਸੋ ਜੋ ਇੱਜ਼ਤ ਮਾਣ ਕਰ ਬਣਿਆ ਹੋਇਆ, ਮੈਂ ਤਾਂ ਇਹੀ ਕਹਿਣਾ ਹੁੰਦਾ ਘਰੇ ਜਾ ਕੇ ਵੀ, ਸ਼ੀਸ਼ੇ ਮੂਹਰੇ ਖੜ ਕੇ ਵੀ, ਕਿ ਜਿੰਨੀ ਕੁ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ, ਭਾਵੇਂ ਵਧੇ ਨਾ ਪਰ ਘਟੇ ਨਾ। ਪਰ ਹਾਂ, ਤੁਹਾਡਾ ਸਵਾਲ ਜਿਹੜਾ ਉਹ ਇਹ ਹੈ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ, ਠੀਕ ਹੈ ਨਾ? ਉਹ ਤਾਂ ਘਰ ਤੋਂ ਪਹਿਲਾਂ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਦੋਂ ਹੀ ਮੈਂ ਕਹਿ ਦਿੰਦਾ ਵੀ ਭਾਈ ਘਰੇ ਆ ਗਏ ਹੁਣ ਆਪਾਂ, ਤੇ ਆਪਣੇ ਆਪ ਨਾਲ ਵੀ ਗੱਲ ਕਰ ਲੈਣਾ ਵੀ ਘਰੇ ਆ ਗਏ, ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ, ਹੈਨਾ? ਹੁਣ ਤਾਂ ਜੋ ਕਈ ਵਾਰੀ ਬਾਹਰ, ਇੱਕ ਵਾਰੀ ਮੈਂ ਕਿਸੇ ਫੰਕਸ਼ਨ ਤੇ ਗਿਆ, ਬੜਾ ਜਿਵੇਂ ਅੱਜ ਬੈਠੇ ਆ, ਮਾਣ ਇੱਜ਼ਤ ਸਾਰੇ ਪਾਸਿਓਂ, ਸਲੂਟ ਸਾਰੇ, ਤੇ ਸਟੂਡੈਂਟ ਵੀ ਕਹਿਣ sir you are genius, ਫਲਾਨਾ ਤਿਮਕਾ। ਚਲੋ ਤਾਰੀਫ ਹਰੇਕ ਨੂੰ ਚੰਗੀ ਲੱਗਦੀ ਹੈ। ਅੱਧੇ ਕੁ ਘੰਟੇ ਬਾਅਦ ਮੈਂ ਘਰੇ ਗਿਆ, ਜਾਣ ਸਾਰ ਪਹਿਲਾ ਡਾਇਲੌਗ ਸੀ, ਤੁਹਾਨੂੰ ਅਕਲ ਨਹੀਂ ਆ ਸਕਦੀ। ਮੈਂ ਕਿਹਾ ਯਾਰ, ਮੈਂ ਸੋਚਿਆ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀਨੀਅਸ ਕਹੀ ਜਾਂਦੇ ਸੀ ਲੋਕ, ਮੈਂ ਕੀ ਹੋ ਗਿਆ? ਆ ਤੌਲੀਆ ਦੇਖੋ ਕਿੱਥੇ ਸਿੱਟ ਕੇ ਗਿਆ ਹੂੰ, ਤੌਲੀਏ ਦੀ ਧਰਨ ਦੀ ਜਗ੍ਹਾ ਇਹ ਹੈ, ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਅੱਗੇ ਤੋਂ ਜ਼ਿਆਦਾ ਤੌਲੀਆ ਜਗ੍ਹਾ ਤੇ ਧਰ ਦਿਆ ਕਰਾਂਗੇ। ਸੋ ਇਹ ਤਾਂ ਯੂਨੀਵਰਸਲ ਟਰੁੱਥ ਹੈ। ਔਰ ਅੱਜ ਵਿਮਨਸ ਡੇ ਹੈ, ਕੁਝ ਬੋਲ ਵੀ ਨਹੀਂ ਸਕਦੇ ਭਾਈ, ਤੁਹਾਡਾ ਦਿਨ ਹੈ ਅੱਜ ਨਾ, ਠੀਕ ਹੈ ਨਾ? ਸੋ ਪਰ ਇਹ ਹੈ ਵੀ ਗੱਡੀ ਦੇ ਦੋ ਪਹੀਏ ਨੇ, ਗ੍ਰਸਤੀ ਜੀਵਨ ਜਿਹੜਾ, ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ, ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ। ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ, ਕਹਿੰਦਾ ਸਾਰੀ ਦੁਨੀਆ ਮੈਥੋਂ ਡਰਦੀ ਹੈ, ਕਹਿੰਦਾ ਮੈਂ ਮਿਸ਼ੈਲ ਓਬਾਮਾ ਤੋਂ ਡਰਦਾ, ਹੈਨਾ? ਪਤਾ ਨਹੀਂ ਕੀ ਰੋਬ ਜਿਹਾ ਹੁੰਦਾ ਇਹ, ਨਾ ਕੁਝ ਕਹਿੰਦੇ ਹੋ ਸਾਨੂੰ ਤੁਸੀਂ। ਉਹ ਡਰ ਡਰ ਡਰ। ਮੇਰਾ ਇੱਕ ਦੋਸਤ ਹੈ, ਉਹ ਪਿੰਡ ਹੈ, ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ। ਮੈਂ ਕੀ? ਕਹਿੰਦਾ ਯਾਰ ਮੈਂ ਮੇਰੀ ਘਰ ਵਾਲੀ ਤੇ ਰੋਬ ਬਹੁਤ ਮਾਰਦਾ। ਮੈਂ ਕਿਹਾ ਅੱਛਾ। ਕਹਿੰਦਾ ਜੇ ਲੂਣ ਮਿਰਚ ਘੱਟ ਹੋਵੇ ਮੈਂ ਥਾਲੀ ਵਗਾ ਕੇ ਮਾਰਦਾ। ਕਹਿੰਦਾ, ਮੈਂ ਕਿਹਾ ਅੱਛਾ। ਕਹਿੰਦਾ ਜੇ ਮੈਂ ਦਾਰੂ ਦੂਰੂ ਪੀ ਕੇ ਆ ਜਾਂ, ਕਹਿੰਦਾ ਫਿਰ ਜਰਾਬਾਂ ਜਰੂਬਾਂ ਉਹੀ ਲਾਹੁੰਦੀ ਆ ਮੇਰੀਆਂ, ਹੈਨਾ? ਮੈਂ ਕਿਹਾ ਅੱਛਾ। ਕਹਿੰਦਾ ਵੀ ਜੇ ਉਹ ਕੁਝ ਕਹਿ ਦੇ ਆਹ ਲਿਆਉਣਾ, ਮੈਂ ਨਹੀਂ ਲਿਆਉਂਦਾ, ਹਜੇ ਨਹੀਂ ਟਾਈਮ ਹੈਗਾ ਜੀ। ਮਤਲਬ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ। ਮੈਂ ਕਿਹਾ ਅੱਛਾ, ਫੇਰ ਤੂੰ ਪੁੱਛਣਾ ਕੀ ਚਾਹੁੰਦਾ? ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੋਂ, ਕਹਿੰਦਾ ਨਾਲੇ ਕੁਝ ਕਹਿੰਦੀ ਨਹੀਂ। ਮੈਂ ਕਿਹਾ ਬਈ ਇਹ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ। ਸੋ ਭਾਈ ਬਚਾਈ ਰਹੋ ਬਸ, ਜਿਉਂਦੀਆਂ ਵਸਦੀਆਂ ਰਹੋ, ਕਿਉਂਕਿ ਤੁਸੀਂ ਜੱਗ ਜਨਨੀਆਂ ਹੋ, ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਹੈ ਤੁਸੀਂ, ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਹਾਂ, ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ। ਤੁਹਾਡਾ ਹਰ ਵਕਤ ਘਰੇ ਰਹਿਣਾ, ਫਿਰ ਅੱਗੇ ਗ੍ਰਸਤੀ ਨੂੰ ਸੰਭਾਲਣਾ ਬੱਚਿਆਂ ਨਾਲ, ਜਾਂ ਕੌਣ ਆਉਂਦਾ ਘਰੇ ਕੀ, ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ, ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ। ਕਿ ਨਹੀਂ ਤਾਂ ਬੁਆਏਜ਼ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਵੀ ਕੋਈ ਕਿਤੇ ਚੀਜ਼ ਪਈ ਹੈ, ਕਿਤੇ ਚੀਜ਼ ਪਈ ਹੈ। ਸੋ ਇਹ ਪ੍ਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ। ਹਾਂ, ਮੈਨੂੰ ਇੱਕ ਥੋੜ੍ਹਾ ਜਿਹਾ ਫਾਇਦਾ ਇਹ ਹੈ ਕਿ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ, MBBS ਹੈ ਤੇ ਪੜ੍ਹੀ ਲਿਖੀ ਹੈ, ਤਾਂ ਕਰਕੇ ਥੋੜ੍ਹਾ ਬਹੁਤ ਅੰਗਰੇਜ਼ੀ 'ਚ ਝਿੜਕ ਲੈਂਦੀ ਹੈ, ਹੋਰ ਤਾਂ ਕੀ ਹੈ, ਹਨਾ। ਉਹ ਤਾਂ ਸੇਮ ਹੀ ਨੇ ਨਾ, ਗੱਲਾਂ ਤਾਂ ਸੇਮ ਹੀ ਨੇ। ਸੋ ਪਰ ਰਹਿਣਾ ਵੀ ਇੱਦਾਂ ਹੀ ਚਾਹੀਦਾ, ਫਿਰ ਸਮਾਜ ਦਾ ਅਸੀਂ ਹਿੱਸਾ, ਤਾਂ ਸਮਾਜ ਦਾ ਜੋ ਸਮਾਜ ਨਾਲ ਹੁੰਦਾ, ਜੋ ਜਿਵੇਂ ਸਮਾਜ ਰਹਿੰਦਾ ਉਵੇਂ ਅਸੀਂ ਰਹਿੰਦੇ ਹਾਂ, ਕੋਈ ਐਸੀ ਗੱਲ ਨਹੀਂ। ਪਰ ਹਾਂ, ਵਿਸ਼ਵਾਸ, ਪਿਆਰ, ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ, ਇਹ ਜਿਹੜਾ ਮੰਤਰ ਉਹ ਵਸਦੇ ਘਰਾਂ ਦੀ ਨਿਸ਼ਾਨੀ ਹੈ ਜੀ। ਔਰ ਹਮੇਸ਼ਾ ਘਰ, ਮੈਂ ਤਾਂ ਇਹੀ ਕਹਿਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ, ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕੀਆਂ ਕਰਦਾ ਰਹੇ।